ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ Farming info ਤੇ। ਤੇ ਰੋਜ਼ ਦੀ ਤਰ੍ਹਾਂ ਆਪਾਂ ਅੱਜ ਫੇਰ ਆਏ ਹਾਂ ਕੋਟਕਪੂਰਾ ਬਾਸਮਤੀ ਦੀ ਬੋਲੀ ਤੇ। ਤੇ 11 ਜਿਹੜੇ ਵੱਜ ਚੁੱਕੇ ਆ ਤੇ ਬੋਲੀ ਹੋਈ ਪਈ ਆ ਸਟਾਰਟ। ਤੇ ਆਪਾਂ ਦੇਖਦੇ ਆ ਵੀ ਕਿੱਥੋਂ ਕੁ ਤੱਕ ਅੱਜ ਜਿਹੜੇ ਬਾਸਮਤੀ ਦੇ ਰੇਟ ਜਾਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਜਿਹੜੀ ਜਾਣਕਾਰੀ।
80 ਰੁਪਏ, 50 ਰੁਪਏ, 70, 95, 95, 3200, 3200, 5 ਰੁਪਏ, 5, 10, 10, 10, 10, 10, 10, ਹਾਂ, 15, 15, 20, 25, 25, 25, 30 ਰੁਪਏ, ਦੋ ਬੋਲੀਆਂ 30 ਰੁਪਏ, 35, 40, 45, 50, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 55, 60, 60, 60 ਰੁਪਏ, 60 ਰੁਪਏ, 60 ਰੁਪਏ, ਹਾਂ ਨਾਜ਼ਮ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60, 32 60, 60, 60 ਰੁਪਏ, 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 ਹਾਂ ਆਇਆ ਤਸਵੀਰ, 60 ਰੁਪਏ, ਹਾਂ ਨਾਜ਼ਮ ਮੋਹਨ ਕਰਦੀ ਗੱਲ ਬੋਲਣਾ ਕੁਝ। 3260।
65 करके दे।
65 ਰੁਪਏ, 65, 70, 75, 75 ਰੁਪਏ, 75 ਰੁਪਏ, 75 ਰੁਪਏ, 75 ਰੁਪਏ, 75 ਰੁਪਏ। ਹਾਂਜੀ, 3275 ਬੋਲਦਾ ਕੋਈ? ਹਾਂ ਵੀ ਬੱਬੂ, 3275 ਵੇਚਦੀ ਆ। ਦੇਖੋ ਜੀ।
ਲਓ ਜੀ, 3200 ਤੇ 75 ਰੁਪਏ ਲੱਗੀ ਹੈ ਜਿਹੜੀ 1509 ਬਾਸਮਤੀ ਸੀ ਇਹ।
ਹਾਂ, ਤੂੰ ਦੱਸ।
3275 ਬੋਲ ਦੋ।
ਡਬਲ ਪੱਖੇ ਦੇ 3275 ਰੁਪਏ, 80 ਰੁਪਏ, 80 ਰੁਪਏ, ਸਾਰੀ ਤੋਰੀ 80 ਰੁਪਏ, 80 ਰੁਪਏ, 80, 85, 85, ਹਾਂ, 90, 90, 90, 90, 95, 3300, 3300, 3300, 3300, 3300, 3300, 3300। ਹਾਂ, ਪੁੱਛ ਲਾ, ਲਾ ਲਾ ਫੋਨ, ਫੋਨ ਲੱਗਿਆ ਹੋਇਆ ਬਈ ਉਹਨਾਂ ਦਾ। 3300, 3300, 3300, ਮੋਹਨ, 3300, 3300, ਇੱਕ ਹੋਰ ਕਿਤਨਾ ਪੱਖਾ?
5-10 ਮਿਲ ਲਈ ਫਿਰ।
3300, 3300, 3300, 33, 5 ਰੁਪਏ, 5 ਰੁਪਏ, ਹਾਂ ਕਰਾਂ, 10 ਰੁਪਏ, 10, ਹਾਂ ਚੱਲ 5 ਹੀ 5 ਹੈ ਤੇਰਾ। 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ। ਹਾਂਜੀ, 5 ਰੁਪਏ, 5 ਰੁਪਏ। ਉਹ ਨਹੀਂ ਨਹੀਂ, ਇੱਧਰ ਲਾਇਆ ਵਿਆ, ਫੋਨ ਲੱਗੇ ਵਿਆ, ਉਧਰ ਵੀ ਲੱਗਿਆ, ਇੱਧਰ ਵੀ। ਕੋਈ ਨਹੀਂ। 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ। ਹਾਂ, ਕਰਦਾ ਘਰੇ ਨਹੀਂ ਹੈਗੀ, ਬਹੂ ਨੂੰ ਪੁੱਛੀ ਜਾਂਦਾ।
अरे बात कर रहा है।
5 ਰੁਪਏ ਹੈਗਾ ਮਨ ਤੇਰਾ ਤਾਂ ਆ ਜਲੀਸ
ਹੈਗਾ ਮਨ ਦਾ। ਇਹ ਬੋਲਦਾ।
5 ਰੁਪਏ।
ਪੁੱਛ ਲੈ, ਕੋਈ ਗੱਲ ਨਹੀਂ, ਪੁੱਛ ਲੈ।
5 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, ਉਹ 10 ਰੁਪਏ, 10 ਰੁਪਏ, 10 ਰੁਪਏ। ਲਾ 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 ਲਾ,
बात कर रहा है, बात कर रहा है।
ये भी बात चल रहा है, इधर बात चल रहा है, सारों की बात चल रहा है।
ਲਾ ਲਓ, ਲਾ ਲਓ, ਲਾ ਲਓ। 10 ਰੁਪਏ, 10 ਰੁਪਏ। ਬੋਲ, ਬੋਲ, ਬੋਲ। ਹਾਂ, ਤੂੰ ਬੋਲ। 10 ਰੁਪਏ, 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 10 ਰੁਪਏ। ਓਏ ਫੋਨ ਲਾਈ ਬੈਠਾ। 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ। ਆ ਇੱਕ ਕਾਰਡ ਹੈ ਇਹਦੇ ਕੋਲ। ਹੈਗਾ ਮਨ ਤੇਰਾ? 3310 ਰੁਪਏ, 10 ਰੁਪਏ ਹੈਗਾ ਮਨ? ਹਾਂਜੀ, 3310 ਰੁਪਏ ਵੇਚਦੀ ਆ।
ਲਓ ਬਈ, 3300 ਤੇ 10 ਰੁਪਏ ਲੱਗੀ ਇਹ ਬਾਸਮਤੀ ਡਬਲ ਪੱਖਾ ਤੇ 1509 ਇਹ ਆ ਬਾਸਮਤੀ। ਤੇ ਅੱਗੇ ਦੇਖਦੇ ਆਪਾਂ ਕਿੱਥੋਂ ਕੁ ਤੱਕ ਜਾਂਦਾ।
3100, ਦੋ ਬੋਲੀਆਂ 3100 ਹੈ। 5, 10, 50, 55, 3200, 5, 10, 15, 25, 30, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 3230 ਆ ਹਜੇ ਅੱਜ ਮੇਰਾ ਇਕੱਠਾ ਪਰਚਾ ਬਣ ਜੂਗਾ।
ਮੈਂ ਤਾਂ 30
35 ਰੁਪਏ, 40 ਰੁਪਏ, 45, 50, 55, 60, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60। ਕੋਈ ਇੰਨਾ ਕਮਾ ਲੂ।
ਆ ਜਾਓ, ਆ ਜਾਓ ਯਾਰ, ਆ ਜਾਓ।
60 ਰੁਪਏ।
ਹੋ ਗਿਆ, ਬਹੁਤ ਹੋ ਗਿਆ।
60 ਰੁਪਏ ਹੈਗਾ। 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ।
ਦੋ ਵਾਰੀ ਬੋਲ ਲੈ।
ਹਾਂਜੀ, 3265 ਰੁਪਏ। ਆ ਲਿਖੋ ਤਾਊ ਜੀ।
ਲਓ ਜੀ, ਇਹ ਜਿਹੜੀ ਲੱਗੀ ਆ 3200 ਤੇ 65 ਰੁਪਏ ਤੇ 1509 ਹੀ ਇਹ ਸੀ ਵੈਰਾਈਟੀ।
ਆ ਬੋਲੋ ਹੀ ਬੋਲੋ, ਰੈਡੀਮੇਡ ਹੈ ਇਹ। ਰੈਡੀਮੇਡ ਹੈ ਜੀ, ਬੋਲੋ ਹੀ ਬੋਲੋ। ਬੋਲੋ ਹੀ ਬੋਲੋ, ਰੈਡੀਮੇਡ। ਕਿਹਦੀ ਆ? ਬੋਲੋ ਹੀ ਬੋਲੋ।
ਸਿੰਗਲ ਪੱਖਾ ਲੱਗੂਗੀ ਇਹ।
ਨਹੀਂ, ਤੇਰੀ ਹੈਗੀ ਫਿਰ ਤੂੰ ਕਰਾ ਫਿਰ ਤੂੰ।
3000 ਰੁਪਏ ਬੋਲ ਯਾਰ।
ਹਾਂਜੀ, 3000 ਰੁਪਏ, 3000, 3000, 3000, 3000, 3000, 3000, 3000, 3000, 5 ਰੁਪਏ, 10, 3100, 50 ਰੁਪਏ, 50 ਰੁਪਏ, ਪੱਖਾ ਡਬਲ 3200, 10 ਰੁਪਏ, 10 ਰੁਪਏ, 25 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 55, 55, 55, ਡਬਲ ਪੱਖਾ ਬਈ 3255, 60, 60 ਰੁਪਏ, 60 ਰੁਪਏ, 65 ਰੁਪਏ, 70, 70, 70, 70 ਰੁਪਏ, 70 ਰੁਪਏ, 70 ਰੁਪਏ, 70 ਰੁਪਏ, ਬੋਲਦਾ ਹੀ ਕੋਈ 70 ਰੁਪਏ। ਆ ਪੁੱਛ ਬਈ, ਰੈਂਬੋ ਦੀ ਬੋਲੀ ਹੈ 70 ਰੁਪਏ। ਦੇਖੋ ਕਰਵਾ ਫਿਰ ਚਲਮ ਸੋਲਡੀ ਕਰਨੀ ਹੈ ਫਿਰ ਐਵੇਂ ਝਾੜ ਪਵਾਈ ਜਾਂਦਾ।
ਲਓ ਜੀ, 3200 ਤੇ 70 ਰੁਪਏ ਲੱਗੀ ਇਹ ਢੇਰੀ।
ਆਈ ਬੱਲੇ ਬੱਲੇ।
बोलूंगा, हाँ बोल। 3000 ਰੁਪਏ, 3000, 3000, 3000, हाँ जी, हाँ, 5 ਰੁਪਏ, 3100, 5 ਰੁਪਏ, 25 ਰੁਪਏ, 30 ਰੁਪਏ, 50 ਰੁਪਏ, 60, 3200 ਰੁਪਏ, 3200, 3200, 3200, 3200, ਹਾਂਜੀ, 3200, 3200, 3200, ਹਾਂਜੀ ਭਾਈ, 3200 ਰੁਪਏ, 3200, 3200, 3200, 5 ਰੁਪਏ, 5, 8, 5, 5 ਰੁਪਏ, 5 ਰੁਪਏ, 5, 5, ਹਾਂਜੀ, 10 ਰੁਪਏ, 15, 15, 20, 25, 30 ਰੁਪਏ, 35, 35, 40 ਰੁਪਏ, 40 ਰੁਪਏ, 3240 ਰੁਪਏ, ਹਾਂਜੀ, ਕਿੱਥੇ ਆ ਬਈ 3240 ਰੁਪਏ?
ਠੀਕ ਹੈ, ਠੀਕ ਹੈ।
ਲਓ ਕਿਸਾਨ ਭਰਾਵੋ, ਇਹ ਲੱਗੀ ਆ 3200 ਤੇ 40 ਰੁਪਏ ਤੇ 1509 ਬਾਸਮਤੀ ਇਹ ਆ।
ਰੈਡੀਮੇਡ ਜੀ।
ਲਓ ਜੀ, ਸਿੰਗਲ ਪੱਖਾ ਇੱਥੇ।
ਰੈਡੀਮੇਡ ਹੈ, ਰੈਡੀਮੇਡ।
ਰੈਡੀਮੇਡ ਤਾਂ ਨਿਰਮਲ ਲੈਂਦਾ।
ਕਿੱਧਰ ਗਿਆ ਓਏ? ਉਹਨਾਂ ਨੂੰ ਬੁਲਾ ਯਾਰ ਮੋਹਨ। ਓਏ ਆਇਓ ਯਾਰ।
ਟੇਪੋ।
ਓ ਤਾਊ।
ਮੈਂ ਰੱਖ ਦੇਣਾ ਇਹਨਾਂ ਨੇ। ਚੱਲ ਬੋਲ ਬੋਲ ਬੋਲ, ਤੂੰ ਬੋਲ ਦੇ ਯਾਰ।
ਬੋਲ ਦੇ, ਰੈਡੀਮੇਡ ਆ।
ਚੱਲ ਚੱਲ ਚੱਲ।
ਆਇਆ ਯਾਰ।
3100 ਬੋਲ ਦੇ।
ਹਾਂਜੀ, 3100 ਰੁਪਏ, 3250 ਰੁਪਏ, ਰੈਡੀਮੇਡ ਹੈ, 3250 ਰੁਪਏ, 50 ਰੁਪਏ, 3250 ਰੁਪਏ, 50 ਰੁਪਏ।
225।
3250 ਰੁਪਏ। ਹਾਂ ਬਈ, ਪੁੱਛ ਉਹਨੂੰ, ਜੇ ਡਬਲ ਲਵਾਉਣਾ ਤਾਂ ਫਿਰ ਵਧਣਗੇ। ਪੱਖਾ ਲਾ ਕੇ ਆਇਆ ਨਹੀਂ, ਪੰਜ ਨਾ ਭਾਈ, ਫਿਰ 30, 40 ਰੁਪਏ ਭਾਈ ਫਿਰ ਪੱਖੇ ਦੇ। 3250 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਹਾਂਜੀ, 3250 ਰੁਪਏ। ਪੁੱਛ ਬਈ, ਰੈਡੀਮੇਡ ਹੈ, ਆਓ ਜੀ ਆਓ।
ਲਓ ਕਿਸਾਨ ਭਰਾਵੋ, ਇਹ ਵੀ ਲੱਗੀ ਆ 3200 ਤੇ 50 ਰੁਪਏ ਸਿੰਗਲ ਪੱਖਾ ਤੇ 1509, ਇਹ ਵੀ 1509 ਹੀ ਵੈਰਾਈਟੀ ਆ।
ਹਾਂ ਹਾਂ ਬਾਈ, 3250 ਹੁੰਦੀ ਹੈ ਵੀ। ਆ ਪੁੱਛ ਬਈ ਮਾਮਾ, ਪੁੱਛ, 3250 ਰੈਡੀਮੇਡ।
ਲਓ ਜੀ, ਇਹ ਵੀ 3200 ਤੇ 50 ਰੁਪਏ, 1509 ਇਹ ਆ ਤੇ ਸਿੰਗਲ ਪੱਖਾ ਬਈ।
2600 ਰੁਪਏ, 2600, 2600, 2600, 10, 15, 20, 50, 2700, ਡਬਲ ਪੱਖਾ ਲਾ ਕੇ 2700, 25, 30, 35, 40, 40, 45, 95, 95 रुपए और 2795 रुपए।
एक,
दो, 95। एक मिनट, वो मालूम करता है, वो कटारिया का ਮੁੰਡਾ ਭੱਜ ਜਾਂਦਾ। 2795 डबल, 2800।
ਆਇਆ ਦੀਪੂ।
डबल ਪੱਖਾ ਲਾ ਕੇ 2800 रुपए। 2800 होगी ये 1847, 5, 5, 25, 25, 2825 रुपए, 25, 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 30, 30, 35, 40, 45, 50, 50, 50, 55, 2900,
ਕਰਦੇ ਪੂਰੇ ਦੇਖੀ। ਇਹ ਤੋਂ ਉੱਤੇ ਪਰੇ ਨੂੰ ਪਹਾੜ।
2900 रुपए।
ਨਾ ਲਿਖਾ ਦੇ।
2900। 2900 रुपए बोलना भाई, 2900। हाँ भी तावड़। 2900, 2900, 2900, 5, 10, 15, 20, 25, 30, 50, 55, 60, 65, 70, 2970 रुपये माल बढ़िया। 70, 70, 70, 75, 75, 80, 80, 85, 95, 3000, 3000। बोलना भाई, ये 3000 रुपये लिखो भी कटारिया के।
ਲਓ ਵੀ, ਆਹ ਜਿਹੜੀ ਬਾਸਮਤੀ ਲੱਗੀ ਹੈ 3000 ਨੂੰ, ਇਹ ਸੀਗੀ 1847 ਜਿਹੜੀ ਬਾਸਮਤੀ ਸੀ ਤੇ ਡਬਲ ਪੱਖਾ।
ਇਹ 3000।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਵੀ ਜਿਹੜੀ ਆਪਣੀ ਬਾਸਮਤੀ ਦੇ ਰੇਟਾਂ ਦੀ ਜਿਹੜੀ ਜਾਣਕਾਰੀ ਪਹੁੰਚ ਜੇ। ਧੰਨਵਾਦ ਕਿਸਾਨ।